ਰਾਜਾ ਵੜਿੰਗ, ਕਾਂਗਰਸ ਦਾ ਪ੍ਰਧਾਨ, ਜਿਹੜੀ ਆਪਣੀ ਬੋਲੀ ਜਿਹੜੀ ਬਹੁਤ ਵਿਗਾੜ ਚੁੱਕਾ ਆ। ਉਹਨੇ ਧਰਮੀ ਫੌਜੀਆਂ ਦਾ ਵੀ ਆਦਰ ਕੀਤਾ ਆ। ਆਂਹਦਾ ਵੀ ਜਿਹੜੀ ਧਰਮੀ ਫੌਜੀ ਆਂਹਦੀ ਘਰ ਦੀ ਆ, ਅਕਾਲੀ ਦਲ ਵੱਲੋਂ ਖਲੋਤੀ, ਉਹ ਗੈਂਗਸਟਰ ਦੀ ਘਰ ਦੀ ਆ। ਗੈਂਗਸਟਰ ਕਹਿ ਤਾ ਧਰਮੀ ਫੌਜੀਆਂ ਨੂੰ, ਕਿੰਨਾ ਸਤਿਕਾਰ ਕਰਦੇ ਆ। ਤੇ ਜਿਹੜਾ ਮਨਦੀਪ ਆ ਸਾਂਝਾ, ਸਾਰੇ ਸਿੱਖ ਪੰਥ ਨੇ ਖਿਲਾਰਿਆ, ਉਹਨੂੰ ਆਂਹਦੇ ਵੀ ਇਹ ਖਾਲਿਸਤਾਨੀਆਂ ਦਾ ਬੰਦਾ ਆ। ਇੱਦਾਂ ਦੀਆਂ ਬੋਲੀਆਂ ਵਿਗੜ ਗਈਆਂ ਇਹਨਾਂ ਦੀਆਂ ਕਾਂਗਰਸ ਵਾਲੇ ਦੀਆਂ। ਅਜੇ ਤੇ ਇੱਕ ਵੋਟ ਆ, ਜ਼ਮੀਨੀ ਚੋਣ ਆ, ਹੁਣੇ ਵੋਟਾਂ ਇੰਨੀਆਂ ਬੋਲੀਆਂ ਵਿਗੜ ਗਈਆਂ, ਚੀਕਾਂ ਕਿਉਂ ਵੱਜੀ ਜਾਣ ਡੀਆਂ ਨੇ? ਚੀਕਾਂ ਦੀਆਂ ਚੀਕਾਂ, ਚੀਕਾਂ ਦੀਆਂ ਚੀਕਾਂ। ਮਨਦੀਪ ਸਿੰਘ ਨੇ ਕਿਹੜਾ ਖਾਲਿਸਤਾਨ ਮੰਗ ਲਿਆ, ਦੱਸੋ ਜਰਾ ਕੁ। ਇਹਦੀ ਕਿਤੇ ਚੰਗੇ ਵਕੀਲ ਕੋਲ ਚੰਗਾ ਕੇਸ ਕਰੋ ਤੇ ਜਾਂਚ ਕਰਾਓ ਇਹਦੀ। ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕਿਹੜਾ ਗੈਂਗਸਟਰ ਦੀ ਪਤਾ ਨਹੀਂ ਖਿਲਾਰੀ ਆ, ਉਹ ਕਿਹੜਾ ਗੈਂਗਸਟਰ ਹੁੰਦਾ ਸੀ? ਤੇ ਜਿਹੜਾ ਸਾਰੇ ਗਰੁੱਪ ਵੱਲੋਂ ਖਲੋਤਾ ਆ, ਖਾਲਸਾ ਪੰਥ ਵੱਲੋਂ ਖਲੋਤਾ ਭਾਈ ਮਨਦੀਪ ਸਿੰਘ, ਉਹ ਕਿਹੜਾ ਖਾਲਿਸਤਾਨੀ, ਕਿਹੜਾ ਉਹਨੇ ਖਾਲਿਸਤਾਨ ਮੰਗਿਆ, ਕਦੋਂ ਮੰਗਿਆ? ਇਹ ਕਰਕੇ ਇਹਨਾਂ ਇੱਦਾਂ ਦੇ ਬਿਆਨ ਦੇਣੇ, ਚੀਕਾਂ ਨਾ ਮਾਰਿਆ ਕਰੋ। ਜਿਹੜੀ ਪੰਜਾਬ 'ਚ ਇੱਕ ਅੱਧੀ ਸੀਟ ਤੁਹਾਨੂੰ ਮਿਲਣੀ ਕਾਂਗਰਸੀਓ, ਉਹ ਵੀ ਨਹੀਂ ਮਿਲਣੀ। ਅੱਗੇ ਤੁਸੀਂ ਬੜੇ ਜ਼ਖਮ ਦਿੱਤੇ ਆ, ਸਭ ਤੋਂ ਵੱਡੇ ਅੱਤਵਾਦੀ ਤੇ ਤੁਸੀਂ ਜੋ। ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ, ਬੀਬੀਆਂ ਨਾਲ ਗਲਤ ਕੰਮ ਕੀਤੇ। ਸਭ ਤੋਂ ਵੱਡੇ ਅੱਤਵਾਦੀ ਤੁਸੀਂ ਜੋ, ਦੂਜੇ ਨੂੰ ਅੱਤਵਾਦੀ ਕਹਿੰਦੇ ਜੋ, ਗੈਂਗਸਟਰ ਕਹਿੰਦੇ, ਤੁਸੀਂ ਘੱਟ ਗੈਂਗਸਟਰ ਜੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਜਾਂਚ ਕਰਾਓ, ਕੇਸ ਪਾਓ ਇੱਥੇ। ਹਾਂ।